ਹੈਲੋ ਜੀ, ਵੱਡਿਆਂ ਨੂੰ ਸਤਿਕਾਰ, ਛੋਟਿਆਂ ਨੂੰ ਪਿਆਰ। ਸਵਾਗਤ ਹੈ ਤੁਹਾਡਾ ਸਾਡੇ YouTube channel Mantaaj Kitchen ਵਿੱਚ। ਇਹ ਸਾਡਾ ਕਾਕਾ ਕਰਦਾ ਹੈਗਾ ਸ਼ਰਾਰਤਾਂ।
ਅੱਜ ਆਪਾਂ ਬਣਾਉਣ ਲੱਗੇ ਹਾਂ ਮਟਰ ਤੇ ਪੱਤਾ ਗੋਭੀ ਦੀ ਸਬਜ਼ੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਾਂ ਪਾਇਆ ਕੜਾਹੀ ਵਿੱਚ ਡੇਢ ਕੜਛੀ ਤੇਲ ਦੀ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਲੈਣਾ ਤੇਲ ਨੂੰ। ਸਭ ਤੋਂ ਪਹਿਲਾਂ ਆਪਾਂ ਪਾਇਆ ਅਦਰਕ, ਲਸਣ, ਹਰੀ ਮਿਰਚਾਂ ਦਾ ਪੇਸਟ। ਹਲਕਾ ਜਿਹਾ ਸੇਕ ਲਵਾਉਣਾ ਇਹਨੂੰ। ਉਹ ਤੋਂ ਬਾਅਦ ਪਾਇਆ ਜੀਰਾ ਅੱਧਾ ਚਮਚ। ਇਹਦੇ ਵਿੱਚ ਪਾਇਆ ਆਪਾਂ ਇੱਕ ਗੱਠੀ ਲਸਣ ਦੀ, ਪੰਜ ਤੋਂ ਛੇ ਮਿਰਚਾਂ ਹਰੀਆਂ ਤੇ ਇੱਕ ਇੰਚ ਟੁਕੜਾ ਅਦਰਕ ਦਾ। ਜਦੋਂ ਇੰਨਾ ਕੁ ਹੋ ਗਿਆ, ਹਲਕਾ ਜਿਹਾ ਕਲਰ ਚੇਂਜ ਹੋਣ ਲੱਗ ਗਿਆ, ਦੇਖੋ, ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਪਿਆਜ਼। ਪਿਆਜ਼ ਪਾਣੇ ਆਪਾਂ ਦੋ ਬੜੇ, ਜੇ ਛੋਟੇ ਆ ਤਾਂ ਤਿੰਨ ਪਾ ਲਓ ਜੀ। ਇਹ ਆਪਾਂ ਬਰੀਕ ਕੱਟ ਕੇ ਪਾ ਲਏ। ਜਦੋਂ ਇਹ ਹਲਕਾ ਜੇ ਕਲਰ ਚੇਂਜ ਹੋ ਜੇ ਪਿਆਜ਼ਾਂ ਦਾ, ਆ ਦੇਖੋ ਜੀ, ਇੰਨਾ ਸੌਫਟ ਹੋ ਗਏ, ਕਲਰ ਹੋ ਗਿਆ ਚੇਂਜ। ਜਦੋਂ ਇੰਨਾ ਹੋ ਗਿਆ, ਫਿਰ ਆਪਾਂ ਪਾਣਾ ਇੱਕ ਬੜਾ ਟਮਾਟਰ। ਜਦੋਂ ਇਹ ਹਲਕਾ ਜਿਹਾ ਸੌਫਟ ਹੋ ਗਿਆ, ਇਹਨੂੰ ਹਲਕਾ ਹਲਕਾ ਹਿਲਾਈ ਜਾਓ। ਜਦੋਂ ਟਮਾਟਰ ਚੰਗੀ ਤਰ੍ਹਾਂ ਭੁੱਜ ਗਿਆ, ਮਸਾਲੇ ਨੇ ਤੇਲ ਛੱਡਤਾ, ਫਿਰ ਆਪਾਂ ਪਾਵਾਂਗੇ ਜਦੋਂ ਇਹ ਇੰਨਾ ਫਰਾਈ ਹੋ ਗਿਆ ਜੀ, ਤੇਲ ਛੱਡਤਾ ਇਹਨੇ। ਹੁਣ ਆਪਾਂ ਇਹਦੇ ਵਿੱਚ ਪਾਣਾ ਉਹੀ ਟ੍ਰਿਕ ਜਿਹੜੀ ਤੁਹਾਨੂੰ ਦੱਸੀ ਸੀ, ਠੀਕ ਹੈ। ਪਾਣੀ ਲੈ ਕੇ ਜਿਹੜਾ ਟਮਾਟਰ ਦਾ ਹੈ, ਟਮਾਟਰ ਵਾਲੇ ਭਾਂਡੇ 'ਚ ਪਾਣੀ ਪਾ ਕੇ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਪਾਇਆ ਡੇਢ ਚਮਚ ਨਮਕ, ਅੱਧਾ ਚਮਚ ਦੇਗੀ ਮਿਰਚ, ਕਿਉਂਕਿ ਆਪਾਂ ਲਾ ਹਰੀ ਮਿਰਚ ਵੀ ਪਾਈ ਹੈ, ਅਤੇ ਪੌਣਾ ਚਮਚ ਹਲਦੀ ਦਾ ਅਤੇ ਇੱਕ ਚੌਥਾਈ ਚਮਚ ਗਰਮ ਮਸਾਲਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਦੇਣਾ, ਭੁੰਨ ਲੈਣਾ ਤਾਂ ਕਿ ਇਹ ਤੇਲ ਛੱਡ ਜੇ ਫੇਰ। ਅਤੇ ਆਪਣਾ ਮਸਾਲਾ ਭੁੱਜ ਗਿਆ ਜੀ, ਆ ਦੇਖੋ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਦੇ 'ਚ ਪਾਉਣਾ ਗੋਭੀ। ਇਹ ਗੋਭੀ ਸੀਗੀ ਆਪਣੀ ਡੇਢ ਕਿੱਲੋ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਨਮਕ ਮਿਰਚ ਦੱਸ ਰਹੇ ਹਾਂ। ਅਤੇ ਪਾਈਆ ਕੁ ਮਟਰ। ਗੋਭੀ ਚੰਗੀ ਤਰ੍ਹਾਂ ਆਪਾਂ ਕੱਟ ਕੇ ਧੋ ਸਵਾਰ ਲਈ। ਪਾਤੀ ਆਪਾਂ ਗੋਭੀ ਅਤੇ ਨਾਲੇ ਪਾ ਦਿੰਦੇ ਹਾਂ ਮਟਰ। ਮਟਰ ਵੀ ਆਪਾਂ ਧੋ ਲਏ।
ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਅਤੇ ਜਿਹੜੀ ਪੱਤਾ ਗੋਭੀ ਹੁੰਦੀ ਹੈ ਜੀ, ਇਹ ਸਾਰਿਆਂ ਨੂੰ ਪਤਾ, ਇਹ ਤਾਂ ਨਾਲ ਦੀ ਨਾਲ ਢਲ ਜਾਂਦੀ ਹੈ। ਜਿਉਂ ਜਿਉਂ ਸੇਕ ਲੱਗੀ ਜਾਂਦਾ, ਬਸ ਤਿਉਂ ਤਿਉਂ ਇਹ ਉਹ ਹੋਈ ਜਾਂਦੀ ਹੈ। ਇਸ ਕਰਕੇ ਨਮਕ ਮਿਰਚ ਸੋਚ ਸਮਝ ਕੇ ਪਾਇਓ ਜੀ ਆਪਣਾ, ਠੀਕ ਹੈ। ਮਤਲਬ ਕਿ ਜਿਵੇਂ ਤੁਹਾਨੂੰ ਦੱਸ ਰਹੇ ਹਾਂ, ਕੁਆਂਟਿਟੀ ਦੇ ਅਕੋਰਡਿੰਗ ਰੈਸਪੀ ਦੱਸੀ ਹੈ ਤੁਹਾਨੂੰ। ਚਮਚ ਜਿਹੜੇ ਸਾਡੇ ਨੋਰਮਲ ਸਾਈਜ਼ ਦਾ ਤੁਹਾਨੂੰ ਦਿਖਾਇਆ ਕਈ ਵਾਰੀ ਅਸੀਂ ਰੈਸਪੀ 'ਚ, ਜਿਹੜਾ ਨੂਣਦਾਨੀ ਦੇ ਵਿੱਚ ਹੁੰਦਾ ਜੀ ਉਹ ਵਾਲਾ। ਬਸ ਐਵੇਂ ਪਾਈ ਜਾਓ, ਮਿਕਸ ਕਰੀ ਜਾਓ। ਗੋਭੀ ਮਟਰ ਪਾਤੇ, ਮਿਕਸ ਕਰਤੇ ਆਪਾਂ ਚੰਗੀ ਤਰ੍ਹਾਂ। ਅਤੇ ਆਪਾਂ ਚੰਗੀ ਤਰ੍ਹਾਂ ਮਿਕਸ ਤੁਹਾਨੂੰ ਦੱਸਿਆ ਸੀ ਕਰ ਲਈ। ਫਿਰ ਆਪਾਂ ਇਹਨੂੰ ਢੱਕ ਦੇਣਾ। ਪਹਿਲਾਂ ਜੀ ਫੁੱਲ ਸੇਕ 'ਤੇ ਢੱਕਿਓ।
ਅਤੇ ਤੁਹਾਨੂੰ ਦੱਸਿਆ ਸੀ, ਉਸ ਤੋਂ ਬਾਅਦ ਆਪਾਂ ਅੱਧਾ ਘੰਟਾ ਤੇਜ਼ 'ਤੇ ਸੇਕ ਲਓ ਅਤੇ ਆਪਣੀ ਸਬਜ਼ੀ ਮਟਰ ਪੱਤਾ ਗੋਭੀ ਦੀ ਬਣ ਕੇ ਹੋ ਗਈ ਤਿਆਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you so much.